ਬਠਿੰਡਾ ਸ਼ਹਿਰ ਦੀ ਇੱਕ ਸਮਾਜ ਸੇਵੀ ਸੁਸਾਇਟੀ Ek Noor Society ਵੱਲੋਂ ਲੋਕਾਂ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਗਲੀ ਨੰਬਰ ਚਾਰ ਜੁਝਾਰ ਸਿੰਘ ਨਗਰ ਵਿਖੇ ਅ, ਇੱਕ ਡਿਸਪੈਂਸਰੀ ਚੱਲ ਰਹੀ ਹੈ। ਤਾਂ ਸੁਸਾਇਟੀ ਦੇ ਮੈਂਬਰਾਂ ਨਾਲ ਗੱਲ ਕਰਨੀ ਆ, ਇਸ ਬਾਰੇ ਜਾਣਕਾਰੀ ਦੇ ਰਹੇ ਨੇ ਹੰਸਰਾਜ ਜੀ, ਚੇਅਰਮੈਨ ਸਾਹਿਬ। ਸਰ, ਕੀ ਕਹੋਗੇ?
Ek Noor Welfare Society registered Bathinda ਦੀ ਇੱਕ ਡਿਸਪੈਂਸਰੀ ਜੋ ਕਿ ਜੁਝਾਰ ਸਿੰਘ ਨਗਰ ਗਲੀ ਨੰਬਰ ਤਿੰਨ
ਚਾਰ।
ਗਲੀ ਨੰਬਰ ਚਾਰ ਵਿਖੇ ਪਹਿਲਾਂ ਤੋਂ ਹੀ ਚੱਲ ਰਹੀ ਹੈ, ਜਿਸ ਦੀ ਸੇਵਾ ਡਾਕਟਰ ਪਵਨ ਕੁਮਾਰ ਪਠਾਨੀਆ ਜੀ ਨਿਭਾ ਰਹੇ ਹਨ। ਉੱਥੇ ਡਾਕਟਰ ਸਾਹਿਬ ਵੱਲੋਂ ਨਾ ਮਾਤਰੀ ਫੀਸ ਵੀਹ ਰੁਪਈਏ ਰੱਖੀ ਗਈ ਹੈ ਅਤੇ ਇਸ ਡਿਸਪੈਂਸਰੀ ਦੇ ਵਿੱਚ ਕੋਈ ਵੀ ਮਰੀਜ਼ ਆਪਣੀ ਵੀਹ ਰੁਪਏ ਦੀ ਪਰਚੀ ਕਟਵਾ ਕੇ ਸੇਵਾਵਾਂ ਡਾਕਟਰ ਸਾਹਿਬ ਤੋਂ ਲੈ ਸਕਦਾ ਹੈ। ਇਹ ਡਿਸਪੈਂਸਰੀ ਵਿੱਚ ਜਾਣ ਤੋਂ ਪਹਿਲਾਂ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ ਜਾਵੇ। ਉਹ ਫੋਨ ਨੰਬਰ ਡਾਕਟਰ ਸਾਹਿਬ ਆਪ ਦੱਸਣਗੇ ਕਿੰਨਾ ਫੋਨ ਨੰਬਰ 'ਤੇ ਸੰਪਰਕ ਕਰਨਾ ਗਾ। ਡਾਕਟਰ ਸਾਹਿਬ ਫੋਨ ਦੱਸ ਦਿਓ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਦੀਪ ਪ੍ਰਦੀਪ ਸ਼ਰਮਾ।
ਕੀ ਕਹਿਣਾ ਚਾਹੋਗੇ?
ਮੈਂ Ek Noor Welfare Society ਦੀ ਬਹੁਤ ਪ੍ਰਸ਼ੰਸਾ ਕਰਦਾ ਹਾਂ ਕਿ ਕਿ ਬਈ ਇਹਨਾਂ ਨੇ ਲੋਕਾਂ ਦੀ ਸਹੂਲਤ ਲਈ, ਆਮ ਗਰੀਬ ਲੋਕਾਂ ਦੀ ਸਹੂਲਤ ਲਈ ਤਿੰਨ ਗਲੀ ਨੰਬਰ ਚਾਰ ਜੁਝਾਰ ਸਿੰਘ ਨਗਰ ਵਿੱਚ ਡਿਸਪੈਂਸਰੀ ਜਿਹੜੀ ਚੱਲ ਰਹੀ ਹੈ, ਉਹਦੇ 'ਚ ਡਾਕਟਰ ਪਠਾਨੀਆ ਜੀ ਮੱਗੇ ਲੋਕਾਂ ਨੂੰ ਗਰੀਬਾਂ ਦੇ ਮੁੱਖ ਰੱਖਦੇ ਹੋਏ ਉਹਨਾਂ ਨਾ ਮਾਤਰ ਪਰਚੀ ਵੀਹ ਰੁਪਈਏ ਹੈ। ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ ਜਾਂ ਕੋਈ ਬੁਖਾਰ ਹੈ, ਉਹ ਉਹਨਾਂ ਦੀ ਸੇਵਾ ਲੈ ਸਕਦਾ ਹੈ ਅਤੇ ਇਹ ਬਹੁਤ ਵੱਡੀ ਸਰਾਹਨਾ ਹੈ, ਮਗਰ ਵੈਲਫੇਅਰ ਸੁਸਾਇਟੀ ਦੀ ਬਹੁਤ ਵੱਡਾ ਯੋਗਦਾਨ ਹੈ।
ਡਾਕਟਰ ਸਾਹਿਬ, ਕੀ ਕਹੋਗੇ?
ਮੈਂ doctor Pawan Kumar Pathania, chair senior chairman, Ek Noor Welfare Society. Ek Noor Welfare Society ਵੱਲੋਂ ਇੱਕ ਡਿਸਪੈਂਸਰੀ ਗਲੀ ਨੰਬਰ ਚਾਰ ਜੁਝਾਰ ਸਿੰਘ ਵਿੱਚ ਚੱਲ ਰਹੀ ਹੈ, ਜਿਸ ਵਿੱਚ ਤੁਸੀਂ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਵਾਸਤੇ ਆ ਕੇ ਕੰਟੈਕਟ ਕਰ ਸਕਦੇ ਹੈ। ਮੇਰਾ ਕੰਟੈਕਟ ਨੰਬਰ ਹੈਗਾ double eight four seven three seven two zero seven zero, ਅੱਠ ਅੱਠ ਚਾਰ ਸੈਵਨ ਚਾਰ ਸੱਤ ਤਿੰਨ ਸੱਤ ਦੋ ਜ਼ੀਰੋ ਸੱਤ ਜ਼ੀਰੋ।
ਡਾਕਟਰ ਸਾਹਿਬ, ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਮੇਨ ਤੁਸੀਂ ਕਰਦੇ ਹੋ?
ਮੇਨ ਮੈਂ ਜੋੜਾਂ ਦਰਦ ਦੀ ਹਰ ਪ੍ਰਕਾਰ ਦੀ ਬਿਮਾਰੀਆਂ ਦਾ ਇਲਾਜ ਕਰਦਾ, ਜਿਸ ਤਰ੍ਹਾਂ ਗੋਡਿਆਂ ਦਰਦ ਹੈਗਾ, ਗਰਦਨ ਦਰਦ ਹੈਗਾ, ਸਰਵਾਈਕਲ ਦਰਦ ਹੈਗੀ ਹੈ। ਇਸ ਤੋਂ ਇਲਾਵਾ ਕੋਈ ਚਮੜੀ ਦੀ ਬਿਮਾਰੀ ਹੈਗੀ ਹੈ ਜਾਂ ਜਿਹਨਾਂ ਦੰਪਤੀਆਂ ਦੇ ਕੋਈ ਬੱਚੇ ਨਹੀਂ ਹੁੰਦੇ ਹੈਗੇ ਹੈ ਅਤੇ ਤ ਕਈ ਤਰ੍ਹਾਂ ਦੇ ਇਲਾਜ ਕਰਾ ਕੇ ਵੀ ਕੋਈ ਵੀ ਔਲਾਦ ਪੈਦਾ ਨਹੀਂ ਹੁੰਦੀ ਪਈ ਹੈ, ਉਹਨਾਂ ਦਾ ਵੀ ਆਪਾਂ ਆਯੁਰਵੈਦਿਕ ਅਤੇ ਹੋਮਿਓਪੈਥਿਕ ਦਵਾਈਆਂ ਨਾਲ ਇਲਾਜ ਕਰਦੇ ਹਾਂ।
ਇਹ ਵੀਹ ਰੁਪਏ 'ਚ ਹੀ ਤੁਸੀਂ ਇਲਾਜ ਕਰੋਗੇ ਸਾਰਾ?
ਹਾਂ, ਇਸ 'ਚ ਆਪਾਂ ਇੱਕ ਦਿਨ ਦੀ ਦਵਾਈ ਜਿਹੜੀ ਹੈਗੀ ਹੈ ਵੀਹ ਰੁਪਏ ਦੇਵਾਂਗੇ। ਕਿਸੇ ਪ੍ਰਕਾਰ ਦੀ ਬਿਮਾਰੀ ਹੈਗੀ ਹੈ, ਉਸ ਦੀ ਆਪਾਂ ਜਿਹੜੀ ਹੈਗੀ ਹੈ ਵੀਹ ਰੁਪਏ ਦੇ ਵਿੱਚ ਦਵਾਈ ਦਿੱਤੀ ਜਾਵੇਗੀ।